ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh Bhatia ਨੇ ਕਾਦੀਆਂ ਤੋਂ। ਤੁਹਾਨੂੰ ਦੱਸ ਦਈਏ ਕਿ ਕਾਦੀਆਂ ਦੇ ਵਿੱਚ SHO Nirmal Singh ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਅਹ, ਆਪਣੇ ਥਾਣੇ ਨੂੰ ਜਿਹੜਾ ਆ ਸੁਚਾਰੂ ਰੂਪ ਦੇ ਨਾਲ ਚਲਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਅੱਜ ਉਹਨਾਂ ਨੇ ਨਾਕਾ ਲਗਾ ਕੇ ਬਿਨਾਂ ਕਾਗਜ਼ਾਂ ਤੋਂ ਬਹੁਤ ਸਾਰੇ ਚਲਾਨ ਕੱਟੇ ਤੇ ਨਾਲ ਦੀ ਨਾਲ ਨੌਜਵਾਨਾਂ ਨੂੰ ਹਦਾਇਤਾਂ ਵੀ ਦਿੱਤੀਆਂ ਕਿ ਕਿਤੇ ਵੀ ਬਿਨਾਂ ਕਾਗਜ਼ਾਂ ਤੋਂ ਜਾਂ ਫਿਰ ਅ, ਜਿਹੜਾ ਆ ਇਸ ਤਰ੍ਹਾਂ ਦੇ ਕੰਮ ਨਾ ਕਰੋ ਤਾਂ ਕਿ ਤੁਹਾਡੇ ਜਿਹੜੇ ਆ ਚਲਾਨ ਹੋਣ ਤੋਂ ਬਚ ਸਕੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਮੋਟਰਸਾਈਕਲ ਵੀ ਇੰਪਾਊਂਡ ਕੀਤੇ ਗਏ, ਜਿਨ੍ਹਾਂ ਅ, ਕਰਕੇ ਅ, ਜਿਹੜਾ ਆ ਉਹ ਅ, ਨੌਜਵਾਨਾਂ ਨੂੰ ਇਹੋ ਹਦਾਇਤ ਦਿੱਤੀ ਜਾਂਦੀ ਹੈ ਕਿ ਬਿਨਾਂ ਕਾਗਜ਼ਾਂ ਤੋਂ ਜਿਹੜਾ ਆ ਉਹ ਕਦੇ ਵੀ ਆਪਣੇ ਮੋਟਰਸਾਈਕਲ ਵਹੀਕਲ ਜਿਹੜੇ ਆ ਉਹ ਰੋਡ ਤੇ ਲੈ ਕੇ ਨਾ ਨਿਕਲੋ।
ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਰੋਜ਼ ਜਿਹੜੇ ਆ ਉਹ ਚਲਾਨ, ਜਿਹੜੇ ਲੋਕ ਅਹ, ਆਪਣੀਆਂ ਗੱਡੀਆਂ ਜਿਹੜੀਆਂ ਸੜਕ ਦੇ ਵਿੱਚ ਖੜੀਆਂ ਕਰ ਦਿੰਦੇ ਬਿਨਾਂ ਮਤਲਬ ਦੇ, ਤੇ ਉਹਨਾਂ ਦੇ ਚਲਾਨ ਜਿਹੜੇ ਆ ਉਹ ਕੱਟੇ ਜਾ ਰਹੇ ਆ ਤੇ ਟ੍ਰੈਫਿਕ ਹੁਣ ਕਾਫੀ ਜਿਹੜੀ ਆ ਸੁਚਾਰੂ ਢੰਗ ਨਾਲ ਚੱਲ ਰਹੀ ਹੈ। ਅੱਗੋਂ ਤੋਂ ਹੋਰ ਇਹਨੂੰ ਬਿਹਤਰ ਬਣਾਇਆ ਜਾਏਗਾ।
ਕਿੰਨੇ ਚਲਾਨ ਕੱਟੇ ਗਏ?
ਅਸੀਂ ਤਕਰੀਬਨ ਦਸ ਗਿਆਰਾਂ ਚਲਾਨ ਤੇ ਬਾਉਂਡ ਵੀ ਮੋਟਰਸਾਈਕਲ ਰੋਜ਼ ਕਰਦੇ ਆ ਜਾਂ ਗੱਡੀਆਂ ਰੋਜ਼ ਬਾਉਂਡ ਕਰਦੇ ਆ ਇਸੇ ਕੰਮ ਲਈ ਕਿ
ਕੀ ਕੀ ਹਦਾਇਤ ਦਿੰਦੇ ਲੋਕ?
ਅਸੀਂ ਮੈਂ ਜਿਹੜਾ ਵਾ ਉਹ ਆਮ ਜਨਤਾ ਨੂੰ ਇਹੀ ਕਹਿਣੀ ਚਾਹੁੰਦਾ ਕਿ ਜੇ ਬਾਜ਼ਾਰ ਦੇ ਵਿੱਚ ਜਿਹੜੀਆਂ ਤੁਸੀਂ ਆਪਣੇ ਵਹੀਕਲ ਲੈ ਕੇ ਆਉਂਦੇ ਆ ਤੇ ਜਦੋਂ ਵੀ ਕੋਈ ਚੀਜ਼ ਦੁਕਾਨ ਤੋਂ ਪਰਚੇਜ਼ ਕਰਨੇ ਆ ਤੇ ਕਿਰਪਾ ਕਰਕੇ ਵਹੀਕਲ ਨੂੰ ਸਾਈਡ ਤੇ ਲਗਾ ਕੇ ਤੇ ਫੇਰ ਸਮਾਨ ਪਰਚੇਜ਼ ਕੀਤਾ ਜਾਏ ਤਾਂ ਜੋ ਰਸਤਾ ਜਿਹੜਾ ਵਾ ਉਹ ਨਿਰਵਿਘਨ ਚੱਲਦਾ ਰਹੇ।
ਦੂਜੇ ਪਾਸੇ ਨਿਰਮਲ ਸਿੰਘ SHO ਨੇ ਗੱਲਬਾਤ ਕਰਦਿਆਂ ਇਹ ਵੀ ਕਿਹਾ ਕਿ ਅੱਜ ਬੁੱਟਰ ਰੋਡ ਦੇ ਉੱਤੇ ਜਦੋਂ ਇੱਕ ਅ, ਤਰ੍ਹਾਂ ਦੇ ਨਾਲ ਅਸੀਂ ਗਸ਼ਤ ਕਰ ਰਹੇ ਸੀ ਤਾਂ ਉਸ ਗਸ਼ਤ ਦੇ ਦੌਰਾਨ ਹੀ ਪੁਲਿਸ ਪਾਰਟੀ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਜਿਹਦੇ 'ਚ ਕੋਲੋਂ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਆਓ ਦੇਖਦੇ ਹਾਂ ਸਾਰੀ ਗੱਲਬਾਤ ਕੀ ਹੈ ਤੇ SHO ਨਿਰਮਲ ਸਿੰਘ ਇਸ ਦੇ ਉੱਤੇ ਕੀ ਕਹਿੰਦੇ ਹਨ।
ਇਹ ਕੱਲ ਮੇਰੀ ਅਹ, ਪੁਲਿਸ ਪਾਰਟੀ ਗਸ਼ਤ ਕਰਦੀ ਬੁੱਟਰ ਰੋਡ ਨੂੰ ਜਾ ਰਹੀ ਸੀ ਤੇ ਇਹ ਫਾਟਕ ਤੋਂ ਥੋੜਾ ਪਿੱਛੇ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਜਦੋਂ ਭੱਜਾ ਤੇ ਪੁਲਿਸ ਪਾਰਟੀ ਨੇ ਇਹਨੂੰ ਕਾਬੂ ਕਰਕੇ ਇਹਦੀ ਤਲਾਸ਼ੀ ਕੀਤੀ। ਤਲਾਸ਼ੀ ਕੀਤੀ ਤਾਂ ਇਹਦੀ ਜੇਬ ਦੇ ਵਿੱਚੋਂ ਜਿਹੜਾ ਵਾ ਉਹ ਵੀਹ ਗ੍ਰਾਮ ਹੈਰੋਇਨ ਮਿਲੀ ਹੈ। ਇਹ ਸਰਬਜੀਤ ਸਿੰਘ ਵਾਸੀ ਸਾਬੀ ਇਹਨੂੰ ਕਹਿੰਦੇ, ਛੋਟਾ ਨਾਂ, ਵਾਸੀ ਰਜਾਦੇ ਦਾ ਰਹਿਣ ਵਾਲਾ ਤੇ ਇਹਨੇ ਜਿਹੜਾ ਮਕਾਨ ਹੈ ਉਹ ਕਾਦੀਆਂ ਸ਼ਹਿਰ ਦੇ ਵਿੱਚ ਰਜਾਦਾ ਸਾਈਡ ਤੇ ਬਣਾਇਆ ਹੋਇਆ ਤੇ ਇਹ ਕਾਫੀ ਸਰਗਰਮ ਹੈ ਨਸ਼ਾ ਵੇਚਣ 'ਚ।
ਤੇ ਇਹਦੇ ਤੋਂ ਜਿਹੜੀ ਹੋਰ ਪੁੱਛਗਿੱਛ ਕਰਕੇ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹਨੂੰ ਰਿਮਾਂਡ ਤੇ ਲਿਆਂਦਾ ਸੀ ਦੋ ਦਿਨ ਦੇ ਤੇ ਕਿ ਇਹ ਕਿੱਥੋਂ ਲਿਆਉਂਦਾ ਸੀ ਤੇ ਗਾਂਹ ਕਿਵੇਂ ਸਪਲਾਈ ਕਰਦਾ ਸੀ। ਸਾਰੇ ਇਹਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਪਤਾ ਕੀਤੇ ਜਾ ਰਹੇ ਆ। ਮਾਨਯੋਗ ਐਸਐਸਪੀ ਸਾਹਿਬ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਨਸ਼ੇ ਨੂੰ ਜਿਹੜੀ ਆ ਉਹ ਪੂਰੀ ਠੱਲ ਪਾਈ ਜਾਵੇਗੀ। ਕਾਦੀਆਂ ਸ਼ਹਿਰ ਦੇ ਵਿੱਚ ਜਿੰਨਾ ਬੜਾ ਏਰੀਆ ਨਸ਼ਾ ਨਹੀਂ ਵਿਕਣ ਦਿੱਤਾ ਜਾਏਗਾ। ਪੂਰਾ ਜ਼ੋਰ ਜਿਹੜਾ ਪੁਲਿਸ ਦਾ ਨਸ਼ੇ ਤੇ ਫੋਕਸ ਹੋਏਗਾ ਕਿ ਕੋਈ ਵੀ ਬੰਦਾ ਜਿਹੜਾ ਵਾ ਉਹ ਨਸ਼ਾ ਨਹੀਂ ਵੇਚੇਗਾ ਇੱਥੇ।